ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਹਾਂਜੀ ਅੱਜ ਆਪਾਂ ਕਰਾਂਗੇ ਜੀ ਸ਼ਬਦ ਤਾਲ ਕਹਿਰਵਾ ਰਹੇਗੀ ਜੀ ਗੁਰਸਿੱਖ ਮੀਤ ਚਲੋ ਗੁਰਚਾਲੀ ਜੋ ਗੁਰ ਕਹਿ ਸੋਈ ਪਲ ਮੰਨੋ ਹਰ ਹਰ ਕਥਾ ਨਿਰਾਲੀ ਇਹ ਸ਼ਬਦ ਕਰਾਂਗੇ ਜੀ ਪਹਿਲਾ ਪੈਣਾ ਦੇ ਸਕੇਲ ਤੋਂ ਕਰਾਂਗੇ ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ ਇੱਕ ਵਾਰੀ ਸ਼ਬਦ ਤੁਹਾਨੂੰ ਗਾ ਕੇ ਸੁਣਾਵਾਂਗੇ ਜੀ ਨਾਲ ਦੀ ਨਾਲ ਤੁਹਾਨੂੰ ਸਰਗਮ ਸੁਣਾਵਾਂਗੇ ਇੱਕ ਬੇਨਤੀ ਹੈ ਜੀ ਕਿ ਤੁਸੀਂ ਕਾਪੀ ਨਾਲ ਲੈ ਕੇ ਬੈਠਿਆ ਕਰੋ ਤਾਂ ਜੋ ਸਰਗਮ ਜਿਹੜੀ ਵੀ ਤੁਹਾਨੂੰ ਦੱਸੀ ਜਾਂਦੀ ਹੈ ਤੁਸੀਂ ਨਾਲ-ਨਾਲ ਨੋਟ ਕਰਨੀ ਹੈ ਜੀ ਵੱਧ ਤੋਂ ਵੱਧ ਪ੍ਰੈਕਟਿਸ ਕਰਨ ਦੀ ਕੋਸ਼ਿਸ਼ ਕਰਿਆ ਕਰੋ ਆਓ ਜੀ ਸ਼ੁਰੂ ਕਰਦੇ ਹਾਂ ਵੀਡੀਓ ਨੀ ਤੇ ਚੇ ਸੰਦਰ ਸੱਤਕ ਜੀ ਥੋੜੀ ਹੀ ਪਾੜੀ ਹੁੰਦੀ ਆ ਬਾਜ ਪਾਪਾ ਮਗਾ ਗਾ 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 ਪਾਪਾ ਮਗਾ ਗਾ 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 ਮੀਤੇ ਚਲੂ ਮੀਤੇ ਚਲੂ ਗਾ ਗਾ ਗਰੀ

दोबारा देखो जी पा पा मा एक मां तीवर लगेगा जी पापा मा, पा, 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 पा पा मा पा पा पागा पा, पा, ਸ਼ਬਦ ਜੋੜ ਵਿੱਚ ਅੰਤਰਾ ਲੱਗੇਗਾ ਆਓ ਜੀ ਦੇਖੀਏ ਫਮੇ ਅੰਧਲੇ ਯਾ ਤੁੰਧੀ ਵਿਖੇ ਵਿਖਿਰਾ ਫਮੇ ਅੰਧਲੇ ਯਾ ਤੁੰਧੀ ਵਿਖੇ ਵਿਖੇ ਬਿਖਿਰਾ ਤੇ ਹਕਮ ਕਿਉ ਚਲੇ ਗੁਰਿ ਚ

chao 네. <목소리도> あ <music> ਹਾਂਜੀ ਇਦਾਂ ਤੁਸੀਂ ਸਾਰੇ ਹੀ ਅੰਤਰੇ ਲਗਾ ਲੈਣੇ ਜੀ ਆਪਣੇ ਆਪ ਹੀ ਤੁਸੀਂ ਸਥਾਈ ਦੇਖ ਲਈਏ ਜੀ ਸਥਾਈ ਜੋੜ ਦੇਖ ਲੈ ਸਥਾਈ ਜੋੜ ਵਿੱਚ ਹੀ ਸਾਰੇ ਅੰਤਰੇ ਲੱਗਣਗੇ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਮਿਲਦੇ ਹਾਂ ਜੀ ਜਲਦੀ ਹੀ ਤੁਹਾਨੂੰ ਅਗਲੇ ਲੈਸਨ ਵਿੱਚ ਪੁਲਾ ਚੁਕਾ ਦੇਖੀ ਮਾ ਬਖਸ਼ਨੀ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ